ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਖੇਤ ਆਏ ਸੀ ਅੱਜ। ਆ ਪਿਆ ਆਪਣਾ ਸਰੋਂ ਦਾ ਸਾਗ। ਅੱਜ ਸਰੋਂ ਦਾ ਸਾਗ ਬਣਾਉਣਾ। ਅੱਜ ਤੇਰਾਂ ਤਰੀਕ ਆ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦਾ। ਠੀਕ ਆ। ਆਪਣੀ ਆ ਗੋਭੀ ਵੀ ਹੋਣ ਵਾਲੀ ਆ, ਗੋਭੀ ਲੱਗੀ ਆ। ਠੀਕ ਆ। ਆ ਪਿਆ ਮੇਰਾ ਤੋੜਿਆ ਸਰੋਂ ਦਾ ਸਾਗ, ਇਹਨੂੰ ਅੱਜ ਬਣਾਉਣਾ। ਆਪਣੇ ਲਗਭਗ ਪੰਦਰਾਂ ਦਿਨ ਹੋ ਗਏ ਸਾਗ ਤਿਆਰ ਹੋਏ ਨੂੰ। ਸਾਗ ਵੀ ਵਿਖਾਉਣੇ ਆ ਤੁਹਾਨੂੰ, ਮੋਟਰ ਵੀ ਵਿਖਾਵਾਂਗੇ ਚੱਲਦੀ ਆ। ਪਾਣੀ ਲੱਗੀ ਜਾਂਦਾ, ਬਸ ਲਾਸਟ ਆ ਜਾਂ ਇੱਕ ਦੋ ਇੱਕ ਦੋ ਪਾਣੀ ਹੋਰ ਲੱਗਣਗੇ ਝੋਨੇ ਨੂੰ। ਚੌਦਾਂ ਸੌ ਇੱਕ ਮੁੱਛਰ ਵੈਰਾਈਟੀ ਝੋਨੇ ਦੀ ਲਾਉਣੇ ਆ ਆਪਾਂ। ਆ ਆਪਣਾ ਚੌਦਾਂ ਸੌ ਇੱਕ ਆ, ਮਸ਼ੀਨ ਨਾਲ ਬਿਜਾਈ ਕੀਤੀ ਹੈ ਇਹਦੀ। ਆ ਆਪਣਾ ਸਾਗ ਆ ਗਿਆ ਜੀ, ਆ ਖੜਾ। ਇਹ ਸਾਗ ਲਗਭਗ ਪੰਦਰਾਂ ਦਿਨ ਹੋ ਗਏ ਤਿਆਰ ਹੋਏ ਨੂੰ। ਜਿਹਨੂੰ ਵੀ ਕੋਈ ਜ਼ਿਆਦਾ ਜ਼ਰੂਰਤ ਆ ਲਿਜਾ ਸਕਦਾ, ਪਰ ਹੁਣ ਅੱਜ ਇਸ ਤੇ ਸਪਰੇਅ ਕਰਤੀ ਆ, ਇਹ ਪੰਜ ਦਿਨ ਤੋੜਨ ਵਾਲਾ ਨਹੀਂਗਾ। ਆਹ ਦੇਖੋ, ਦਿਖਾਉਣਾ ਤੁਹਾਨੂੰ ਗੰਦਲਾਂ। ਇਹ ਆ ਇਸ ਦੀਆਂ ਗੰਦਲਾਂ। ਜਿਵੇਂ ਜਿਵੇਂ ਖਾਲ ਤੇ ਜਾਵਾਂਗੇ, ਆਹ ਦੇਖੋ, ਆਹ ਮੈਂ ਪਹਿਲਾਂ ਤੋੜ ਕੇ ਗਿਆ, ਆਹ ਤੋੜਨ ਵਾਲਾ ਖੜੀਆਂ ਗੰਦਲਾਂ। ਆਹ ਪਾਣੀ ਲੱਗ ਰਿਹਾ। ਫਿਰ ਮੇਰਾ ਵੀਰ ਕੋਈ ਬਾਈ ਦੇਖ ਲੈ ਜੇ, ਆਹ ਡਰਮੀ ਪਈ ਆ ਸਪਰੇਅ ਵਾਲੀ, ਫੇਰ ਨਾ ਆਖੇ ਯਾਰ ਵੀ ਇਹ ਸਾਨੂੰ ਦੂਸਰਾ। ਹੁਣ ਇਹਦੇ ਤੇ ਰੱਖ ਲਓ, ਸਪਰੇਅ ਹੋ ਹੀ ਚੁੱਕੀ ਆ। ਆਹ ਡਰਮੀ ਪਈ ਆ ਸਪਰੇਅ ਵਾਲੀ। ਦੋਸਤੋ, ਫੇਰ ਮਿਲਾਂਗੇ ਕੋਈ ਜਾਣਕਾਰੀ ਲਈ, ਤਦ ਤੱਕ ਲਈ ਦਿਓ ਇਜਾਜ਼ਤ।